ਬਈ ਆਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਸਵਾਦ ਆ ਜਾਊ ਤੁਹਾਨੂੰ ਵੀਡੀਓ ਦੇਖ ਕੇ। ਨਾਲੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿਸੇ ਵੀ ਇਨਸਾਨ ਨੂੰ ਉਸਦੇ ਕੱਪੜਿਆਂ ਤੋਂ ਜਾਂ ਉਸਦੀ ਬਾਡੀ ਤੋਂ ਕਦੇ ਜੱਜ ਨਹੀਂ ਕਰੀਦਾ। ਇਸੇ ਕਰਕੇ ਕਹਿੰਦੇ ਆ, "Never judge a book by its cover." ਸੋ ਇਸ ਵੀਡੀਓ 'ਚ ਦੇਖੋਗੇ ਕਿ ਇੱਕ ਮੈਚ ਚੱਲਦਾ ਪਿਆ ਏ ਪੰਜੇ ਦਾ, ਜੀ ਹਾਂ, ਆਰਮ ਰੈਸਲਿੰਗ ਜਿਹਨੂੰ ਆਪਾਂ ਕਹਿੰਦੇ ਆ। ਤੇ ਇਸ ਮੈਚ ਵਿੱਚ ਆਹ ਇੱਕ ਵੀਰ ਆਉਂਦਾ ਏ, ਜਿਹਦਾ ਸਰੀਰ ਥੋੜ੍ਹਾ ਇਵੇਂ ਦਾ ਹੋ ਗਿਆ ਕਿ ਇਹ ਥੋੜ੍ਹਾ ਕੰਬਦਾ ਕੰਬਦਾ ਏ। ਇਹ ਇੱਕ ਤਰ੍ਹਾਂ ਦੀ ਬਿਮਾਰੀ ਆ ਇਸ ਵੀਰ ਨੂੰ ਲੱਗੀ ਦੀ। ਜਦੋਂ ਇਹਦਾ ਮੈਚ ਦੂਜੇ ਖਿਡਾਰੀ ਨਾਲ ਸ਼ੁਰੂ ਹੋਣ ਲੱਗਦਾ ਨਾ, ਤਾਂ ਦੂਜਾ ਖਿਡਾਰੀ ਇਹਨੂੰ ਦੇਖ ਕੇ ਹੱਸਦਾ ਏ। ਤੇ ਫਿਰ ਕੀ ਹੁੰਦਾ ਏ, ਆਓ ਤੁਹਾਡੇ ਨਾਲ ਪਹਿਲਾਂ ਇਕੱਠੇ ਬੈਠ ਕੇ ਵੀਡੀਓ ਦੇਖਦੇ ਆਂ। ਆ ਗਿਆ ਵੀਰ, ਦੇਖੋ ਕਿੱਦਾਂ ਹੱਸਦਾ ਪਿਆ ਦੂਸਰਾ। ਉਹਨੂੰ ਹੋਣਾ ਕਿ ਮੈਂ ਤਾਂ ਹਰਾ ਹੀ ਲੈਣਾ ਵਾ, ਇਹ ਕੀ ਆ ਮੇਰੇ ਅੱਗੇ।
Welcome to my party, we're just getting started.
ਤੇ ਇਸ ਤੋਂ ਬਾਅਦ ਵੇਖ ਲਓ ਵੀ ਉਹ ਵਿਚਾਰਾ ਵੀਰ ਉਹਨੂੰ ਹੱਥ ਮਿਲਾਉਣ ਲੱਗਦਾ, ਪਰ ਉਹ ਉਹਦੇ ਨਾਲ ਹੱਥ ਨਹੀਂ ਮਿਲਾਉਂਦਾ। ਉਹ ਫਿਰ ਵੀ ਮਨ ਦਾ ਚੰਗਾ ਵਾ, ਜਿੱਤ ਕੇ ਵੀ ਉਹਦੇ ਨਾਲ ਹੱਥ ਮਿਲਾ ਰਿਹਾ, ਪਰ ਅਗਲਾ ਮਜ਼ਾਕ ਕਰਦਾ ਪਿਆ ਏ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਵੀਰ ਆ ਨਾ, ਜਿਹੜਾ ਵਿਚਾਰਾ ਆ ਥੋੜ੍ਹਾ ਕਮਲਾ ਜਿਹਾ ਲੱਗਦਾ ਦੇਖਣ ਨੂੰ, ਇਹਦਾ ਨਾਮ ਹੈਗਾ ਵਾ ਵਖਤਾਂਗ ਅਖੋਬਦਜੇ। ਇਹ ਜਾਰਜੀਆ ਕੰਟਰੀ ਦਾ ਰਹਿਣ ਵਾਲਾ ਵਾ ਤੇ ਇਸ ਵੀਰ ਨੂੰ ਇੱਕ ਬਿਮਾਰੀ ਲੱਗੀ ਹੋਈ ਏ, ਜਿਸ ਬਿਮਾਰੀ ਦਾ ਨਾਮ ਏ ਸੈਰੇਬਰਲ ਪਾਲਸੀ। ਇਸੇ ਬਿਮਾਰੀ ਦੇ ਚੱਲਦਿਆਂ ਇਹ ਵੀਰ ਥੋੜ੍ਹਾ ਕੰਬਦਾ ਏ ਤੇ ਥੋੜ੍ਹਾ ਦਿਮਾਗ ਤੋਂ ਵੀ ਠੀਕ ਠੀਕ ਲੱਗਦਾ ਏ, ਪਰ ਇਹ ਵੀਰ ਦਿਲ ਦਾ ਬਹੁਤ ਸਾਫ਼ ਏ। ਤੁਸੀਂ ਦੇਖ ਹੀ ਲਿਆ ਵੀ ਜਦੋਂ ਇਹ ਜਿੱਤ ਗਿਆ ਤੇ ਜਿੱਤਣ ਤੋਂ ਬਾਅਦ ਉਹਨੂੰ ਹੱਥ ਮਿਲਾ ਰਿਹਾ ਏ, ਪਰ ਉਸਨੇ ਹੱਥ ਨਹੀਂ ਮਿਲਾਇਆ, ਉਹ ਆਪਣੀ ਆਕੜ 'ਚ ਰਿਹਾ। ਤੇ ਆਹ ਵੇਖੋ, ਜਦੋਂ ਇਸ ਵੀਰ ਨੂੰ ਅਵਾਰਡ ਮਿਲਿਆ ਨਾ, ਤੇ ਅਵਾਰਡ ਮਿਲਦੇ ਮਿਲਦੇ ਨਾ ਉਹ ਦੂਸਰਾ ਫਿਰ ਦੇਖ ਕੇ ਹੈਰਾਨ ਹੋ ਰਿਹਾ ਕਿ ਯਾਰ, ਇਹ ਕਿਵੇਂ ਜਿੱਤ ਗਿਆ। ਪਰ ਇਹ ਮੁੰਡਾ ਜਿਹੜਾ ਦੂਸਰਾ ਵਾ ਨਾ, ਰੱਬ ਨੂੰ ਦੁਆਵਾਂ ਕਰ ਰਿਹਾ ਵੀ ਰੱਬਾ ਧੰਨਵਾਦ, ਤੂੰ ਮੈਨੂੰ ਜਿਤਾ ਦਿੱਤਾ। ਸੋ ਯਾਰੋ, ਸਾਨੂੰ ਕਦੇ ਵੀ ਕਿਸੇ ਨੂੰ ਇਵੇਂ ਜੱਜ ਨਹੀਂ ਕਰ ਲੈਣਾ ਚਾਹੀਦਾ ਵੀ ਇਹ ਇਨਸਾਨ ਇਵੇਂ ਦਾ ਏ, ਇਨਸਾਨ ਇਵੇਂ ਦਾ ਏ। ਉਹ ਅੰਦਰੋਂ ਕਿਵੇਂ ਦਾ ਏ, ਉਸ ਨੂੰ ਰੱਬ ਨੇ ਕਿਹੜਾ ਗੁਣ ਦਿੱਤਾ ਏ, ਇਹ ਤਾਂ ਬਾਅਦ 'ਚ ਹੀ ਪਤਾ ਚੱਲਦਾ ਏ। ਸੋ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।